ਬੇਸ਼ੱਕ ਵਗਦਾ ਰਿਹਾ, ਬੇਸ਼ੱਕ ਵਗਦਾ ਰਿਹਾ, ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ, ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ, ਇਸ਼ਕੇ ਦਾ ਦਰਿਆ, ਇਸ਼ਕੇ ਦਾ ਦਰਿਆ। ਐ ਪਰ ਬੂੰਦ ਇਸ਼ਕ ਦੀ, ਐ ਪਰ ਬੂੰਦ ਇਸ਼ਕ ਦੀ, ਐ ਪਰ ਬੂੰਦ ਇਸ਼ਕ ਦੀ ਇੱਕ ਵੀ ਨਾ ਆਈ। ਐ ਪਰ ਬੂੰਦ ਇਸ਼ਕ ਦੀ ਇੱਕ ਵੀ ਨਾ ਆਈ। ਪਿਆਸੇ ਮਰ ਗਏ ਤੜਪ ਤੜਪ ਕੇ, ਪਿਆਸੇ ਮਰ ਗਏ ਤੜਪ ਤੜਪ ਕੇ, ਪਿਆਸ ਨਾ ਕਿਸੇ ਬੁਝਾਈ, ਪਿਆਸ ਨਾ ਕਿਸੇ ਬੁਝਾਈ। ਐ ਪਰ ਬੂੰਦ ਇਸ਼ਕ ਦੀ ਇੱਕ ਵੀ ਨਾ ਆਈ, ਐ ਪਰ ਬੂੰਦ ਇਸ਼ਕ ਦੀ ਇੱਕ ਵੀ ਨਾ ਆਈ। ਵਾਂਗ ਪਪੀਹੇ ਮੇਰੀ ਹੁਣ ਹਾਲਤ ਹੋਈ ਏ, ਵਾਂਗ ਪਪੀਹੇ ਮੇਰੀ ਹੁਣ ਹਾਲਤ ਹੋਈ ਏ, ਵਾਂਗ ਪਪੀਹੇ ਮੇਰੀ ਹੁਣ ਹਾਲਤ ਹੋਈ ਏ। ਰਹਿੰਦਾ ਤਰਸਦਾ ਜੋ ਅਮੁੱਲ ਦਾਤਾਂ ਨੂੰ, ਰਹਿੰਦਾ ਤਰਸਦਾ ਜੋ ਅਮੁੱਲ ਦਾਤਾਂ ਨੂੰ। ਸ਼ਾਮ ਸਵੇਰੇ ਦਿਸਦੇ ਨਾ ਜਿਸ ਰੋਗ ਲਗਾਇਆ ਏ, ਸ਼ਾਮ ਸਵੇਰੇ ਦਿਸਦੇ ਨਾ ਜਿਸ ਰੋਗ ਲਗਾਇਆ ਏ, ਜਿਸ ਰੋਗ ਲਗਾਇਆ ਏ। ਲੋਚਦਾ ਰਹਿੰਦਾ ਹਰ ਵੇਲੇ ਦਿਲ ਮੇਰਾ ਮੁਲਾਕਾਤਾਂ ਨੂੰ, ਲੋਚਦਾ ਰਹਿੰਦਾ ਹਰ ਵੇਲੇ ਦਿਲ ਮੇਰਾ ਮੁਲਾਕਾਤਾਂ ਨੂੰ। ਵਿਛੜੇ ਨੂੰ ਚੇਤੇ ਕਰ ਕਰ ਕੇ ਖੁਸ਼ੀ ਕੋਈ ਮਨਾਈ ਨਾ, ਵਿਛੜੇ ਨੂੰ ਚੇਤੇ ਕਰ ਕਰ ਕੇ ਖੁਸ਼ੀ ਕੋਈ ਮਨਾਈ ਨਾ, ਖੁਸ਼ੀ ਕੋਈ ਮਨਾਈ ਨਾ। ਐ ਪਰ ਬੂੰਦ ਇਸ਼ਕ ਦੀ, ਐ ਪਰ ਬੂੰਦ ਇਸ਼ਕ ਦੀ ਇੱਕ ਵੀ ਆਈ ਨਾ। ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ, ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ। ਕਰੀਏ ਦੱਸੋ ਕਿਸ ਨਾਲ ਹੁਣ ਲੱਖ ਸ਼ਿਕਾਇਤਾਂ, ਕਰੀਏ ਦੱਸੋ ਕਿਸ ਨਾਲ ਹੁਣ ਲੱਖ ਸ਼ਿਕਾਇਤਾਂ। ਕਿਉਂ ਨਾ ਇਸ਼ਕ ਸਾਨੂੰ ਹੈ ਰਾਸ ਆਇਆ। ਕਰੀਏ ਦੱਸੋ ਕਿਸ ਨਾਲ ਹੁਣ ਲੱਖ ਸ਼ਿਕਾਇਤਾਂ, ਕਿਉਂ ਨਾ ਇਸ਼ਕ ਸਾਨੂੰ ਹੈ ਰਾਸ ਆਇਆ। ਕੀ ਦੱਸੀਏ, ਕੀ ਦੱਸੀਏ ਕਿਸੇ ਨੇ ਕਿਉਂ ਸਾਨੂੰ ਰੁਲਾਇਆ ਏ। ਕੀ ਦੱਸੀਏ ਕਿਸ ਨੇ ਕਿਉਂ ਰੁਲਾਇਆ ਏ। ਕੀ ਦੱਸੀਏ ਕਿਸ ਨੇ ਕਿਉਂ ਰੁਲਾਇਆ ਏ। ਜਾਪਣ ਮਹੀਨੇ ਸਾਲ ਦੀਦ ਜਿਸ ਦੀ ਪਾਈ ਨਾ, ਜਾਪਣ ਮਹੀਨੇ ਸਾਲ ਦੀਦ ਜਿਸ ਦੀ ਪਾਈ ਨਾ। ਹੈ ਪਰ ਬੂੰਦ ਇਸ਼ਕ ਦੀ ਇੱਕ ਵੀ ਆਈ ਨਾ, ਹੈ ਪਰ ਬੂੰਦ ਇਸ਼ਕ ਦੀ ਇੱਕ ਵੀ ਨਾ ਆਈ, ਹੈ ਪਰ ਬੂੰਦ ਇਸ਼ਕ ਦੀ ਇੱਕ ਵੀ ਨਾ ਆਈ। ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ। ਨੀ ਕਰਨੀ ਕਦੇ, ਨੀ ਕਰਨੀ ਕਦੇ ਗੱਲ ਖੁਦਕੁਸ਼ੀ ਦੀ, ਬੇਸ਼ੱਕ ਆਇਆ ਤੰਗ ਕਈ ਹਾਲਾਤਾਂ ਤੋਂ। ਨੀ ਕਰਨੀ ਕਦੇ ਗੱਲ ਖੁਦਕੁਸ਼ੀ ਦੀ, ਬੇਸ਼ੱਕ ਆਇਆ ਤੰਗ ਕਈ ਹਾਲਾਤਾਂ ਤੋਂ। ਨੀ ਗਵਾਉਣਾ ਕੁਝ ਮਰ ਕੇ ਵਿੱਚ ਯਾਦਾਂ, ਲਿਖਦੇ ਗੀਤ ਰਹਿਣਾ ਲੈ ਕੰਮ ਜਜ਼ਬਾਤਾਂ ਤੋਂ। ਨਹੀਂ ਗਵਾਉਣਾ ਕੁਝ ਮਰ ਕੇ ਵਿੱਚ ਯਾਦਾਂ, ਲਿਖਦੇ ਗੀਤ ਰਹਿਣਾ ਲੈ ਕੰਮ ਜਜ਼ਬਾਤਾਂ ਤੋਂ। ਗੀਤ ਕਵਿਤਾਵਾਂ ਵਰਗੇ ਤਾਈਂ ਮਿਲੀ ਸਾਈ ਨਾ, ਰਿਹਾ ਵਗਦਾ ਬੇਸ਼ੱਕ, ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ, ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ। ਨੈਣ ਜੋਤੀ ਨੂੰ ਚੇਤੇ ਕਰ ਕਰ ਕੇ ਜਦੋਂ ਜਦੋਂ ਵੀ ਮੇਰਾ ਦਿਲ ਭਰ ਆਉਂਦਾ ਏ। ਨੈਣ ਜੋਤੀ ਨੂੰ ਚੇਤੇ ਕਰ ਕਰ ਕੇ ਜਦੋਂ ਜਦੋਂ ਵੀ ਮੇਰਾ ਦਿਲ ਭਰ ਆਉਂਦਾ ਏ। ਕਰਦਾ ਨਾ ਪਰਵਾਹ ਫਿਰ ਕਿਸੇ ਹਾਲਾਤਾਂ ਦੀ, ਕਰਦਾ ਨਾ ਪਰਵਾਹ ਫਿਰ ਕਿਸੇ ਹਾਲਾਤਾਂ ਦੀ। ਹੋ ਚੱਲਾ ਫਿਰ ਸੰਗਰੂਰ ਵੀ ਰਹਿੰਦਾ ਲਿਖਦਾ ਗਾਉਂਦਾ ਏ। ਕਰਦਾ ਨਾ ਪਰਵਾਹ ਫਿਰ ਕਿਸੇ ਹਾਲਾਤਾਂ ਦੀ, ਹੋ ਚੱਲਾ ਫਿਰ ਸੰਗਰੂਰ ਵੀ ਰਹਿੰਦਾ ਲਿਖਦਾ ਗਾਉਂਦਾ ਏ। ਸੁਣ ਸੁਣ ਗੀਤ ਉਪਲ ਦੇ, ਸੁਣ ਸੁਣ ਗੀਤ ਉਪਲ ਦੇ, ਹੋਈ ਖੁਸ਼ ਲੁਕਾਈ ਨਾ। ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ, ਬੇਸ਼ੱਕ ਵਗਦਾ ਰਿਹਾ ਇਸ਼ਕੇ ਦਾ ਦਰਿਆ, ਇਸ਼ਕੇ ਦਾ ਦਰਿਆ, ਇਸ਼ਕੇ ਦਾ ਦਰਿਆ।